ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਵਰਿੰਦਰ ਗੋਲਡੀ ਔਰ Goldy Kotkapura YouTube channel ਤੁਸੀਂ ਤਕਰੀਬਨ ਸਾਡੀਆਂ ਫਿਲਮਾਂ ਦੇਖਦੇ ਰਹਿੰਦੇ ਹੋ। ਔਰ ਅੱਜ ਮੈਂ ਤੁਹਾਨੂੰ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਹਾਂ, ਵੈਸੇ ਉਹਨਾਂ ਬਾਰੇ ਦੱਸਣ ਦੀ ਲੋੜ ਨਹੀਂ ਕਿਉਂਕਿ ਸਾਡੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਆਲ ਵਰਲਡ ਦੀ ਸ਼ਾਨ ਜਨਾਬ ਗੁਰਦਾਸ ਮਾਨ ਜੀ, ਉਹਨਾਂ ਦੇ ਨਾਲ ਬੜੇ ਸਾਲਾਂ ਤੋਂ, ਉਹ ਤਾਂ ਭੋਲਾ ਜੀ ਦੱਸਣਗੇ ਤੁਹਾਨੂੰ, ਸਾਡੇ ਨਾਲ ਜਸਵੰਤ ਭੋਲਾ ਜੀ, ਜਿਨ੍ਹਾਂ ਨੂੰ ਭੋਲਾ ਬਠਿੰਡੇ ਵਾਲਾ ਵੀ ਕਹਿ ਦਿੰਦੇ ਆ ਔਰ ਸਾਰੇ ਜਾਣਦੇ ਹੋ। ਆਜੋ ਅੱਜ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ੍ਰੀ ਅਕਾਲ ਭੋਲਾ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਪਿਆਰ ਭਰੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਤੇ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ, ਹਾਣੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੋਲਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਸਵਾਲ ਕਰਾਂਗੇ,
ਹਾਂਜੀ ਜੀ।
ਸਵਾਲ ਤਾਂ ਨਹੀਂ ਕਹਿ ਸਕਦੇ ਕਿਉਂਕਿ ਜਾਣਕਾਰੀ ਦੋਸਤਾਂ ਨੇ ਵੀ ਲੈਣੀ ਹੈ ਤੇ ਥੋੜ੍ਹਾ ਜਿਹਾ ਸਾਨੂੰ ਵੀ ਹੈ। ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਮਾਨ ਸਾਹਿਬ ਦੇ ਨਾਲ ਕੰਮ ਕਰਦੇ ਨੂੰ?
ਮਾਨ ਸਾਹਿਬ ਨਾਲ ਹੋ ਗਏ ਮੈਨੂੰ ਚੁਤਾਲੀ ਸਾਲ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ,
ਚੁਤਾਲੀ ਸਾਲ ਬਹੁਤ ਲੰਬਾ ਅਰਸਾ ਹੁੰਦਾ ਹੈ ਔਰ ਵਾਕਿਆ ਹੀ ਇਹ ਸਾਰੇ ਦੋਸਤ ਜਾਣਦੇ ਨੇ, ਬੜੇ ਸ਼ੁਰੂ ਦੇ ਸਮੇਂ ਤੋਂ ਮੇਰੇ ਖਿਆਲ ਤੁਸੀਂ ਉਹਨਾਂ ਦੇ ਨਾਲ ਹੈ ਔਰ ਦੇਸ਼ਾਂ ਵਿਦੇਸ਼ਾਂ 'ਚ ਵੀ ਤੁਸੀਂ ਬੜਾ ਘੁੰਮੇ ਔਰ ਮਾਨ ਸਾਹਿਬ ਨਾਲ ਤਕਰੀਬਨ ਤੁਸੀਂ ਪ੍ਰੋਗਰਾਮ ਕਰਦੇ ਹੋ, ਤਕਰੀਬਨ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਤੁਸੀਂ ਹੁਣ ਤੱਕ ਕੰਮ ਕੀਤਾ?
ਬੜਾ ਜੀ ਬੜਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਸਹੀ। ਕਾਫੀ ਜਿਹੜੇ ਗੱਲੋਂ ਆਪਣੀ ਕਿੰਨੀਆਂ ਕੰਟਰੀਆਂ, ਕੈਨੇਡਾ, ਅਮਰੀਕਾ, ਸਭ ਇੱਧਰ ਇੰਗਲੈਂਡ, ਸਾਰਾ ਕੁਝ, ਜਿੰਨੇ ਆਸਟ੍ਰੇਲੀਆ ਵਗੈਰਾ ਸਭ ਗਏ ਆ, ਸਾਰਾ ਸਾਰਾ ਥਾਂ ਤੇ ਗਏ।
ਵਾਹ ਜੀ ਵਾਹ, ਕੀ ਬਾਤ ਹੈ। ਵਾਕਈ ਮਾਨ ਸਾਹਿਬ ਨਾਲ ਤੁਹਾਡਾ ਬੜਾ ਪਿਆਰ ਹੈ।
ਬਹੁਤ।
ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਚਾਹਾਂਗਾ, ਵੈਸੇ ਤਾਂ ਮਾਨ ਸਾਹਿਬ ਦੇ ਸਾਰੇ ਗੀਤ ਵਧੀਆ ਔਰ ਤੁਹਾਨੂੰ ਜਿਹੜੇ ਜ਼ਿਆਦਾ ਤੁਹਾਡੇ ਦਿਲ ਨੂੰ ਛੂੰਹਦੇ ਮਾਨ ਸਾਹਿਬ ਦੇ ਗੀਤ, ਇਹ ਤੁਸੀਂ ਆਪ ਵੀ ਗਾਉਂਦੇ ਰਹਿੰਦੇ ਆ, ਗੁਣਗੁਣਾਉਂਦੇ ਰਹਿੰਦੇ ਆ, ਜਗਰਾਤੇ ਵੀ ਤੁਸੀਂ ਕਰਦੇ ਆ, ਬਹੁਤ ਵਧੀਆ ਜਗਰਾਤੇ, ਮੈਂ ਤੁਹਾਡੇ ਜਗਰਾਤੇ ਵੀ ਲਾਈਵ ਦੇਖੇ ਆ।
ਹਾਂਜੀ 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 ਹਾਂਜੀ। ਹਾਂ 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 ਹਾਂ।
ਔਰ ਮਾਨ ਸਾਹਿਬ ਦੇ ਕਿਹੜੇ ਕਿਹੜੇ ਗੀਤ ਜਿਹੜੇ ਤੁਹਾਡੇ ਦਿਲ ਨੂੰ, ਦਿਲ ਦੀ ਮਨਪਸੰਦ ਕਹਿ ਸਕਦੇ ਮੈਂ, ਮਨਪਸੰਦ ਗੀਤ ਜਿਹੜੇ ਤੁਹਾਡੇ?
ਮਨਪਸੰਦ ਜਿਵੇਂ ਆਪਣੇ ਛੱਲਾ ਹੋ ਗਿਆ, ਦਿਲ ਦਾ ਮਾਮਲਾ ਹੋ ਗਿਆ, ਕੀ ਬਣ ਦੁਨੀਆ ਦਾ ਹੋ ਗਿਆ, ਮਣ ਕੇ ਵੀ ਹੋ ਗਿਆ, ਬਾਕੀ ਕਾਫੀ ਮਕਬੂਲ ਜਿਹੜੇ ਵੀ ਗੀਤ ਮਾਨ ਸਾਹਿਬ ਦੇ ਸਾਰੇ ਵਧੀਆ, ਮਾਵਾਂ ਠੰਡੀਆਂ ਛਾਵਾਂ,
ਹਾਂਜੀ ਹਾਂਜੀ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਾਨ ਸਾਹਿਬ ਦੇ ਜਿਹੜੇ ਗੀਤ ਆ ਕਹਿੰਦੇ ਮਕਬੂਲ ਸਾਰੇ ਜੀ।
ਆ ਤਕਰੀਬਨ ਸਾਰੇ ਹੀ, ਮੇਰੇ ਖਿਆਲ ਕੋਈ ਵੀ ਐਸਾ ਗੀਤ ਨਹੀਂ ਵੀ ਜਿਹੜਾ ਬੱਚੇ ਬੱਚੇ ਦੀ ਜ਼ੁਬਾਨ 'ਤੇ ਨਾ ਚੜ੍ਹਿਆ ਹੋਵੇ।
ਹੁਣ ਆਪਾਂ ਕਿਹੜਾ, ਹਾਂ ਵਾਹ, ਬਸ ਸਾਰੇ।
ਔਰ ਇੱਕ ਅੱਧਾ ਗੀਤ ਤੁਸੀਂ ਮਾੜਾ ਜਿਹਾ ਗੁਣਗੁਣਾ ਕੇ ਵੈਸੇ ਸਥਾਈ ਸੁਣਾ ਦਿਓ ਥੋੜ੍ਹਾ ਜਿਹਾ, ਕਿਉਂਕਿ ਦਰਸ਼ਕ ਸੁਣ ਰਹੇ ਨੇ ਔਰ ਤੁਹਾਨੂੰ ਵੀ ਸੱਜਣ ਮਿੱਤਰ ਸਾਰੇ ਜਾਣਦੇ ਹੀ ਹੈ।
ਹਾਂ ਹਾਂ ਹਾਂ, ਸਹੀ ਗੱਲ।
ਇੱਕ ਥੋੜ੍ਹਾ ਜਿਹਾ ਸਥਾਈ ਅੰਤਰਾ ਕੋਈ ਦੋਸਤਾਂ ਦੇ ਰੂਬਰੂ ਕਰ ਦਿਓ।
ਸੱਜਣਾ ਵੇ ਨਹੀਂਓ ਕਦੇ ਝਗੜੇ ਕਰੀਂਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਂਦੇ ਓਏ, ਇੰਜ ਨਹੀਂ ਕਰੀਂਦੇ। ਯਾਨੀ ਕਿ ਐਸੇ ਗੀਤ ਉਹਨਾਂ ਨੇ ਗਾਏ, ਯਾਨੀ ਕਿ ਬੰਦੇ ਦੇ ਜਿਹੜੇ ਮਨ ਦਾ ਜਿਹੜਾ ਸੰਤੁਸ਼ਟੀ ਹੋ ਜਾਂਦੀ ਸਾਰੇ।
ਵਾਹ ਜੀ ਵਾਹ, ਕਿਆ ਬਾਤ ਹੈ, ਬਿਲਕੁਲ।
ਇੱਕ ਹੋਰ ਵੈਸੇ ਤਕਰੀਬਨ ਸਾਨੂੰ ਵੀ ਪਤਾ ਜਾਣਕਾਰੀ ਹੈ ਵੀ ਮੇਰੇ ਖਿਆਲ ਸ਼ੁਰੂ ਤੋਂ ਹੀ ਜਦੋਂ ਮਾਨ ਸਾਹਿਬ ਗਾਉਂਦੇ ਸੀ ਉਦੋਂ ਤੋਂ ਹੀ ਤੁਸੀਂ ਨਾਲ ਹੈ?
ਹਾਂ ਹਾਂ ਹਾਂ, ਉਹ ਤਾਂ ਬਸ ਗਿੱਦੜਬਾਹਾ ਆਪਣੇ ਉੱਥੇ ਨਾਲ ਸਕੂਲ ਹੁੰਦਾ ਸਾਡਾ, ਨਾਲ ਸਾਡੀ ਦੁਕਾਨ ਹੁੰਦੀ ਸੀ ਗਨ ਹਾਊਸ ਦੀ, ਤੇ ਉੱਥੇ ਮੈਨੂੰ ਸ਼ੌਂਕ ਪੈ ਗਿਆ, ਮੈਨੂੰ ਢੋਲਕ ਦਾ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ,
ਕਦੀ ਐ ਐ ਵਜਾਉਣ ਲੱਗੇ, ਕਦੀ ਕਿੱਥੇ, ਕਦੀ ਪਿੱਟੇ ਲਾਉਂਦੇ ਸਕੂਲ 'ਚ, ਯਾਨੀ ਕਿ ਉਹ ਮਤਲਬ ਵੈਸੇ ਮਤਲਬ ਇੰਨਾ ਮਤਲਬ ਪਰਮਾਤਮਾ ਦੀ ਕਿਰਪਾ ਹੋ ਗਈ, ਬਸ ਢੋਲਕ ਮੈਂ ਆਪਣੇ ਆਪ ਹੀ ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਆਪ ਹੀ ਸਿੱਖ ਗਿਆ ਸੀ, ਕਿਸ ਤੋਂ ਸਿੱਖੇ ਨਹੀਂ ਬਸ।
ਵਾਹ ਜੀ ਵਾਹ, ਸਹੀ ਗੱਲ, ਬਿਲਕੁਲ, ਵਾਹ ਜੀ। ਔਰ ਇੱਕ ਤੁਹਾਡਾ ਗੀਤ ਮਾਨ ਸਾਹਿਬ ਨੇ ਇੱਕ ਗੀਤ ਗਾਇਆ ਸੀਗਾ, ਤੁਹਾਡਾ ਵੀ ਕਹਿ ਸਕਦੇ ਮਾਨ ਸਾਹਿਬ ਦਾ ਵੀ ਕਹਿ ਸਕਦੇ, ਕਿਉਂਕਿ ਉਸ ਗੀਤ ਦੇ ਵਿੱਚ ਤੁਹਾਡਾ ਨਾਂ ਦਾ ਵੀ ਜ਼ਿਕਰ ਹੋਇਆ ਸੀ।
ਹਾਂ, ਨਾਂ ਦਾ ਜ਼ਿਕਰ ਉਹ ਸੀਗਾ ਲੋਕਾਂ ਵੇਖਣਾ ਵਿਸਾਖੀ ਵਾਲਾ ਮੇਲਾ, ਕੈਸਾ ਤੇਰੀ ਤੋਰ ਦੇਖ ਰਹੀ।
ਉਹ ਕਿਹੜਾ ਗੀਤ ਸੀਗਾ ਭਲਾ? ਆਹਾ ਹਾ, ਵਾਹ ਜੀ,
ਇਹ ਕੁਛ ਅੰਤਰਾ ਆਉਂਦਾ, ਦੁੱਧ ਚ ਪਾ ਕੇ ਪੱਤਾ ਪੀਤਾ, ਹੱਟੀ ਵਾਲੇ ਕੁਛ ਨਾ ਲਿੱਤਾ, ਕਿਉਂਕਿ ਉਸ ਗਲਾਸ ਪੀ ਕੇ ਕਈਆਂ ਨੇ ਦਿਲ ਰਾਜੀ ਕੀਤਾ।
ਹੂੰ,
ਅਸੀਂ ਲੈਣ ਤੇ ਸੀ ਨਾ ਮੌਜਾਂ ਲੈ ਗਿਆ ਬਾਣੀਆਂ ਤੇਲਾ, ਅਸੀਂ ਲੈਣ ਤਾਂ ਉਹ ਸੀ, ਪਰ ਮਾਨ ਸਾਹਿਬ ਨੇ ਮੇਰੇ ਮਤਲਬ ਪਿਆਰ ਕਰਕੇ ਉਹਨਾਂ ਵਿੱਚ ਨਾਂ ਫਿੱਟ ਕਰਤਾ, ਮੌਜਾਂ ਲੈ ਗਿਆ ਬਠਿੰਡੇ ਵਾਲਾ
ਵਾਹ ਜੀ, ਹਾਂ ਹਾਂ, ਹਾਂਜੀ ਹਾਂਜੀ, ਪਿਆਰ ਸਦਕਾ ਬਠਿੰਡੇ ਵਾਲਾ ਭੋਲਾ। ਵਾਕਈ ਇਹ ਗੱਲ ਬੜੀ ਬੱਚੇ ਬੱਚੇ ਦੀ ਜ਼ੁਬਾਨ ਤੇ ਚੜ੍ਹੀ ਸੀ, ਮੌਜਾਂ ਲੈ ਗਿਆ ਬਠਿੰਡੇ ਵਾਲਾ ਭੋਲਾ।
ਆਹਾ, ਅਸਾਂ ਤੇਰੇ ਤੌਰ ਦੇਖ ਲਈ
ਵਾਹ ਜੀ, ਮੈਂ ਸੁਣਿਆ ਤੁਹਾਡਾ ਮਾਨ ਸਾਹਿਬ ਨਾਲ ਬਹੁਤ ਪਿਆਰ ਹੈ, ਭਰਾਵਾਂ ਵਾਲਾ ਪਿਆਰ ਹੀ ਹੈ ਜੀ।
ਬੜਾ ਬਸ ਭਰਾ ਨੇ, ਭਰਾ ਹੀ ਸਾਡੇ ਤਾਂ ਸਾਰਾ ਕੁਛ ਸਾਡੇ ਹੋਇਆ।
ਵਾਹ ਜੀ, ਹੁਣ ਵੀ ਤਕਰੀਬਨ ਤੁਸੀਂ ਪ੍ਰੋਗਰਾਮਾਂ ਤੇ ਜਾਂਦੇ ਰਹਿੰਦੇ ਆ, ਚੱਲਦੇ ਰਹਿੰਦੇ ਪ੍ਰੋਗਰਾਮ ਮਾਨ ਸਾਹਿਬ ਦੇ?
ਹਾਂ, ਚੱਲ ਚੱਲ ਚੱਲਦੇ ਰਹਿੰਦੇ ਮਾਨ ਸਾਹਿਬ ਇਹ ਤਾਂ ਸਹੀ ਗੱਲ।
ਵਾਹ ਜੀ। ਕੋਈ ਹੋਰ ਇੱਕ ਅੱਧਾ ਗੀਤ ਗੁਣਗੁਣਾ ਕੇ ਕੋਈ ਮਾਨ ਸਾਹਿਬ ਦਾ?
ਹੁਣ ਹੁਣ ਗਾਣੇ ਬਹੁਤ ਹੈ।
ਹਾਂਜੀ ਹਾਂਜੀ, ਬਿਲਕੁਲ। ਇੱਕ ਤੁਸੀਂ ਛੱਲਾ ਤੁਸੀਂ ਵੀ ਗਾਉਂਦੇ ਨੇ, ਵੈਸੇ ਤੁਹਾਡਾ ਫੇਵਰੇਟ ਵੀ ਹੈ, ਤੇ ਮਾਨ ਸਾਹਿਬ ਦਾ ਛੱਲਾ ਤਾਂ ਮੇਰੇ ਖਿਆਲ ਦੁਨੀਆ ਦੇ ਵਿੱਚ ਛਾਇਆ ਹੈ।
ਹਾਂ, ਚੱਲਾ ਹੁਣ ਦੁਨੀਆ 'ਚ
ਲੋਕਾਂ ਨੇ ਬੜਿਆਂ ਨੇ ਛੱਲਾ ਗਾਇਆ, ਪਰ ਮਾਨ ਸਾਹਿਬ ਦਾ ਛੱਲਾ ਜਿਹੜਾ ਉਹ ਵਾਕਈ ਛੱਲਾ ਹੈ।
ਉਹ ਉਹ ਬਸ ਗੱਲਬਾਤ ਲੜਾਦੀ ਹੈ।
ਤੇ ਮਾੜਾ ਜਿਹਾ ਸੁਣਾ ਦਿਓ ਛੱਲੇ ਤੇ।
ਉਹ ਛੱਲਾ ਬੇਰੀ ਬੂਰੇ ਵੇ ਵਤਨ ਮਾਹੀ ਦਾ, ਬੂਰੇ ਵੇ ਜਾਣਾ ਪਹਿਲੇ, ਬੂਰੇ ਵੇ ਗੱਲ ਸੁਣ ਛੱਲਿਆ, ਚੋਰਾਂ ਵੇ ਕਾਨੂੰ ਪਾਣਾ ਰੋਲਾ। ਉਹਨਾਂ ਦੇ ਗੀਤ ਜਿਹੜੇ ਬਾਕੀ ਤਾਂ ਉਹਨਾਂ ਦੀ ਸਭ ਕੁਛ ਹੈ।
ਕਿਆ ਬਾਤ ਹੈ। ਹੋਰ ਕੋਈ ਜ਼ਿੰਦਗੀ ਨਾਲ ਜੁੜੀ ਐਸੀ ਗੱਲ ਜਿਹੜੀ ਤੁਸੀਂ ਮਾਨ ਸਾਹਿਬ ਦੇ ਨਾਲ ਤੁਹਾਡੇ ਵਧੀਆ, ਜਿਹੜਾ ਤਕਰੀਬਨ ਤੁਸੀਂ ਅੱਜ ਤੱਕ ਭੁੱਲ ਨਹੀਂ ਸਕੇ?
ਬਸ ਅਸੀਂ ਜਦੋਂ ਸ਼ੁਰੂਆਤ ਕੀਤੀ, ਕਦੀ ਸਾਈਕਲ 'ਤੇ ਚਲਾ ਜਾਂਦਾ ਸੀ, ਨਿਕਲ ਜਾਂਦਾ ਸੀ, ਹਾਂ ਪਿੰਡ ਆਪਣਾ ਮਤਲਬ ਸ਼ੌਂਕ ਉਹ ਸੀ, ਸ਼ੌਂਕ ਨਾਲ ਜਾਂਦੇ ਹੁੰਦੇ ਸੀ ਵੈਸੇ ਹੀ ਵੀ ਭੁੱਲਿਆ ਜਾ ਬੈਠੀਏ ਆਪਾਂ ਗਾਈਏ ਗੁਈਏ।
ਹਾਂਜੀ ਹਾਂਜੀ, ਵਾਹ ਜੀ ਵਾਹ,
ਅਸੀਂ ਵੀ ਬਸ ਚੁਬਾਰੇ ਬਹਿ ਜਾਣਾ ਉੱਥੇ, ਤੇ ਚਾਰ ਕਿਲੋ ਪੀਪੀ ਹੁੰਦੀ ਸੀ ਡਾਲਡੇ ਦੀ, ਉਹ ਅਸੀਂ ਲਿਆਉਣੀ, ਮਤਲਬ ਸ਼ੌਂਕ ਨਾਲ ਹੀ, ਮਤਲਬ ਵੈਸੇ ਹੀ ਗਾਉਂਦੇ ਹੁੰਦੇ ਸੀ ਬਸ।
ਹਾਂਜੀ ਹਾਂਜੀ, ਠੀਕ ਹੈ, ਹਾਂ ਬਿਲਕੁਲ, ਵਾਹ ਜੀ। ਉਹ ਯਾਦਾਂ ਜੁੜੀਆਂ ਹਜੇ ਵੀ, ਕਿਆ ਬਾਤ ਹੈ, ਬਹੁਤ ਵਧੀਆ।
ਹੋ ਜਾਂਦਾ ਜਿਹੜੀ
ਹੁਣ ਤੱਕ ਵੀ ਤੁਸੀਂ ਵੇਖੋ ਕਿੰਨਾ ਟਾਈਮ ਉਹਨਾਂ ਨਾਲ ਨਿਭਾਇਆ ਤੇ ਹੁਣ ਵੀ ਤੁਸੀਂ ਨਿਭ ਰਹੇ ਆ।
ਦਾ ਨਿਭ ਰਿਹਾ
ਵਾਕਈ ਪਰਿਵਾਰਕ ਰਿਸ਼ਤਾ ਤੁਹਾਡਾ, ਔਰ ਮਾਨ ਸਾਹਿਬ ਤੁਹਾਨੂੰ ਪਿਆਰ ਵੀ ਬਹੁਤ ਕਰਦੇ ਆ ਔਰ ਤੁਸੀਂ ਵੀ ਦਿਲੋਂ ਬੜਾ ਪਿਆਰ ਕਰਦੇ ਆ।
ਪਰ ਪਰਿਵਾਰਕ ਇਹ ਤਾਂ ਠੀਕ ਹੈ, ਇਹ ਤਾਂ ਹੈ।
ਤਾਂ ਹੋਰ ਕੋਈ ਗੱਲਬਾਤ ਕੋਈ ਸੁਣਾਓ ਤੁਸੀਂ ਕੋਈ ਉਹਨਾਂ ਦੀ, ਮਾਨ ਸਾਹਿਬ ਦੀ, ਕਿਉਂਕਿ ਦਰਸ਼ਕ ਜਾਣਨਾ ਚਾਹੁੰਦੇ ਆ ਇੱਕ ਇੱਕ ਗੱਲ ਜਿਹੜੀ ਹੈ ਨਾ ਬੜੀ ਵਧੀਆ, ਕਿਉਂਕਿ ਮਾਨ ਸਾਹਿਬ ਨੂੰ ਲੋਕ ਪਿਆਰ ਹੀ ਇੰਨਾ ਕਰਦੇ ਆ।
ਬਸ ਹੋਰ ਤਾਂ ਹੁਣ ਕੀ ਸੀ, ਇਹ ਪਿਆਰ ਹੀ ਨਾ ਕਰਦੇ
ਔਰ ਬਹੁਤ ਹੀ ਐ ਵਧੀਆ ਵਧੀਆ ਗੱਲਾਂ ਉਹਨਾਂ ਦੀਆਂ ਜਦੋਂ ਸੁਣਨ ਨੂੰ ਮਿਲਦੀਆਂ, ਔਰ ਪੰਜਾਬੀ ਮਾਂ ਬੋਲੀ ਨੂੰ ਜਿੰਨਾ ਉਹਨਾਂ ਨੇ ਪਿਆਰ ਦਿੱਤਾ, ਮੇਰੇ ਖਿਆਲ ਕਿਸੇ ਕਲਾਕਾਰ ਨੇ ਦਿੱਤਾ।
ਹਾਂ, ਕਿਸੇ ਨੇ ਨਹੀਂ ਦਿੱਤਾ, ਕਿਸੇ ਨੇ ਨਹੀਂ।
ਐਸਾ ਲਿਖਤਾ ਜਿਹੜਾ ਮੈਂ ਕਹਿੰਦਾ ਸਦਾਬਹਾਰ ਹੋ ਗਿਆ ਲੋਕਾਂ ਦੇ ਜ਼ੁਬਾਨ ਦੇ ਉੱਤੇ ਉਹਨਾਂ ਦੇ ਗੀਤ, ਜ਼ੁਬਾਨਾਂ ਦੇ ਕਹਿ ਲਓ, ਵਿਆਹ ਸ਼ਾਦੀਆਂ 'ਚ ਕਹਿ ਲਓ, ਔਰ ਕਿਤੇ ਵੀ ਦੇਖੋ ਮਾਨ ਸਾਹਿਬ ਦੇ ਗੀਤ ਵੱਜਦੇ, ਔਰ ਵਾਕਈ ਕਲਮ ਜਿਹੜੀ ਉਹਨਾਂ ਦੀ ਬੜੀ ਵਧੀਆ ਹੈ।
ਹਾਂ, ਬਿਲਕੁਲ ਸਹੀ। ਹਾਂ, ਸਹੀ ਗੱਲ ਹੈ। ਕੱਲ੍ਹ ਦੀ ਸਭ ਬਹੁਤ ਵਧੀਆ।
ਬਾਈ ਜੀ ਬਹੁਤ ਵਧੀਆ ਲਿਖਦੇ ਆ। ਔਰ ਹੋਰ ਕੋਈ ਉਹਨਾਂ ਦਾ ਗੀਤ ਐਸਾ ਜਿਹੜਾ ਬੜਾ ਵਧੀਆ ਤੁਹਾਨੂੰ ਵੀ ਕੁਛ?
ਮਾਨ ਸਾਹਿਬ ਦਾ ਉਹ ਜਦੋਂ ਪਹਿਲੀ ਵਾਰੀ ਬਲੈਕ ਐਂਡ ਵਾਈਟ ਟੀਵੀ ਚੱਲਦਾ ਸੀਗਾ ਜਲੰਧਰ ਦੂਰਦਰਸ਼ਨ ਤੇ, ਪਹਿਲੀ ਵਾਰੀ ਗਾਣਾ ਮਾਨ ਸਾਹਿਬ ਨੇ ਗਾਇਆ ਸੀ, ਦਿਲ ਦਾ ਮਾਮਲਾ ਹੈ, ਐਸਾ ਚੱਲਿਆ ਜੀ ਉਹ ਹੈਂ।
ਹਾਂਜੀ ਹਾਂਜੀ। ਦਿਲ ਦਾ ਮਾਮਲਾ ਹੈ, ਕਿਆ ਬਾਤ ਹੈ। ਹਾਂ ਹਾਂ ਹਾਂ।
ਤੇ ਹੁਣ ਵੀ ਉਹ ਜੇ ਗਾਉਂਦੇ ਮਾਨ ਸਾਹਿਬ, ਦੁਨੀਆ ਦੇ ਰੌਂਗਟੇ ਖੜੇ ਹੋ ਜਾਂਦੇ ਆ।
ਹਾਂਜੀ ਹਾਂਜੀ। ਵਾਹ ਜੀ ਵਾਹ, ਬਹੁਤ ਵਧੀਆ, ਕਿਆ ਬਾਤ ਹੈ।
ਗਾਣੇ ਐਸੇ
ਔਰ ਮਾਨ ਸਾਹਿਬ ਦੀਆਂ ਗੱਲਾਂ ਦਾ ਇੱਕ ਇੱਕ ਗਾਣਾ ਜਿਹੜਾ ਜਦੋਂ ਸੁਣ ਲਓ ਉਦੋਂ ਹੀ ਨਵਾਂ ਲੱਗਦਾ।
ਨਾ ਲਓ ਸਭ ਸਹੀ ਗੱਲ।
ਤਾਂ ਭੋਲਾ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਚਾਹਾਂਗਾ।
ਹਾਂਜੀ ਹਾਂਜੀ।
ਮਾਨ ਸਾਹਿਬ ਨਾਲ ਤੁਸੀਂ ਜੁੜੇ ਤਾਂ ਬਹੁਤ ਪੁਰਾਣੇ, ਮੇਰੇ ਖਿਆਲ ਚੁਤਾਲੀ ਸਾਲ ਤੋਂ ਉਹਨਾਂ ਦੇ ਨਾਲ ਜੁੜੇ ਆ।
ਹਾਂ, ਬਸ ਉਨਾਸੀ ਤੋਂ ਲੈ ਕੇ।
ਹਾਂਜੀ, ਤੇ ਤੁਹਾਡਾ ਉਹਨਾਂ ਨਾਲ ਮੇਲ ਕਿਸ ਤਰ੍ਹਾਂ ਹੋਇਆ, ਕਿਵੇਂ ਤੁਸੀਂ ਮਿਲੇ?
ਮੇਲ ਗਿੱਦੜਬਾਹਾ।
ਗਿੱਦੜਬਾਹਾ, ਹਾਂਜੀ, ਉਹ ਵੀ ਬਠਿੰਡੇ ਦੇ ਨੇੜੇ ਹੀ ਹੈ ਜੀ।
ਹਾਂ, ਉਹ ਫਿਰ ਅਸੀਂ ਗਿੱਦੜਬਾਹਾ ਰਹਿੰਦੇ ਸੀ ਨਾ, ਸਾਡੀ ਉੱਥੇ ਦੁਕਾਨ ਸੀ ਗਨ ਹਾਊਸ ਦੀ, ਤੇ ਉੱਥੇ ਮਤਲਬ ਸਾਡਾ ਤਾਲਮੇਲ ਐਸਾ ਬਣ ਗਿਆ, ਬਸ ਅਸੀਂ ਮਿਲ ਗਏ ਉੱਥੇ, ਘਰ ਨੇੜੇ ਨੇੜੇ ਸੀਗਾ ਉਹ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਵਾਹ ਜੀ ਵਾਹ। ਔਰ ਰਿਹਰਸਲ ਵਗੈਰਾ ਇਕੱਠੇ ਕਰਨ ਲੱਗ ਪਏ।
ਬਸ ਅਸੀਂ ਕਦੇ ਕਦੇ ਆਉਂ ਬਾਅਦ ਸਕੂਲਾਂ ਸਕਾਲਾਂ ਇੱਕ ਬੈਠਦੇ ਗਾਉਂਦੇ ਨੇ, ਬਸ ਗਿੱਦੜਬਾਹਾ ਤੋਂ ਸਟਾਰਟ ਹੋਇਆ ਕੰਮ ਸਾਰਾ
ਵਾਹ ਜੀ ਵਾਹ। ਔਰ ਤੁਹਾਡਾ ਜਨਮ ਜਿਹੜਾ ਹੈ?
ਜੀ। ਮੇਰਾ ਜਨਮ ਹੈਗਾ ਮੰਡੀ ਕਾਲਾਂ ਵਾਲੀ।
ਕਾਲਿਆਂ ਵਾਲੀ ਮੰਡੀ ਦਾ।
ਹਾਂ, ਉਦੋਂ ਸਾਰਾ ਪੰਜਾਬ ਸੀ ਆਪਣਾ।
ਬਿਲਕੁਲ ਬਿਲਕੁਲ, ਇਕੱਠੇ ਹੀ ਹੁੰਦਾ ਸੀ।
ਸੰਨ ਛਿਆਹਠ ਚ ਆਪਣਾ ਹਰਿਆਣਾ ਪੰਜਾਬ ਬਣਿਆ।
ਹਾਂ, ਅਲੱਗ ਅਲੱਗ ਹੋ ਗਏ ਜੀ ਹਰਿਆਣਾ ਤੇ ਪੰਜਾਬ।
ਇਹ ਉਦੋਂ ਮੇਰੇ ਡੈਡੀ ਟੀਚਰ ਸੀਗੇ ਸਰਦਾਰ ਚੰਚਲ ਸਿੰਘ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਵਾਹ ਜੀ ਵਾਹ।
ਫਿਰ ਅਸੀਂ, ਮੈਂ ਨਿੱਕਾ ਜਿਹਾ ਹੁੰਦਾ ਉੱਥੇ, ਫਿਰ ਅਸੀਂ ਡੱਬ ਵਾਲੀ ਮੰਡੀ ਆ ਗਏ।
ਹਾਂਜੀ ਹਾਂਜੀ।
ਜਿਹੜਾ ਪੁਰਾਣਾ ਸ਼ਹਿਰ ਮੇਰਾ ਉਹ ਹੈਗੀ ਡੱਬ ਵਾਲੀ ਮੰਡੀ,
ਠੀਕ ਹੈ ਜੀ। ਡੱਬ ਵਾਲੀ ਮੰਡੀ।
ਉੱਥੇ ਮੇਰਾ ਬਚਪਨ ਗੁਜ਼ਰਿਆ।
ਠੀਕ ਹੈ ਜੀ।
ਉਹ ਮੈਂ ਜਗ੍ਹਾ ਨਹੀਂ ਭੁੱਲ ਸਕਦਾ।
ਤੇ ਗਿੱਦੜਬਾਹਾ ਫਿਰ ਤੁਸੀਂ ਕਿਸ ਤਰ੍ਹਾਂ ਪਹੁੰਚੇ?
ਗਿੱਦੜਬਾਹਾ ਸਾਡਾ ਜਦੋਂ ਗੱਲ ਸੀ ਤੇ ਮੇਰੇ ਬ੍ਰਦਰ ਦੁਕਾਨ ਕਰਦੇ ਤੇ ਦੁਕਾਨ ਉੱਥੇ ਆ ਗਈ ਸੀ, ਫਿਰ ਅਸੀਂ ਉੱਥੋਂ ਗਿੱਦੜਬਾਹਾ ਸ਼ਿਫਟ ਕਰਤਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਗਿੱਦੜਬਾਹਾ ਤੋਂ ਬਾਅਦ ਫਿਰ ਅਸੀਂ ਬਠਿੰਡਾ ਸ਼ਿਫਟ ਕਰਤਾ।
ਹਾਂਜੀ ਹਾਂਜੀ। ਬਠਿੰਡਾ ਹੈ।
ਫਿਰ ਉਸ ਤੋਂ ਬਾਅਦ ਚ ਭੋਲਾ ਬਠਿੰਡੇ ਵਾਲਾ ਬਣ ਗਿਆ।
ਵਾਹ ਜੀ, ਤਾਂ ਹੀ ਤੁਹਾਨੂੰ ਭੋਲਾ ਬਠਿੰਡੇ ਵਾਲਾ ਕਹਿੰਦੇ ਆ।
ਹਾਂ
ਕਾਲਿਆਂ ਵਾਲੀ ਮੰਡੀ ਵਿੱਚ ਜਨਮ ਹੋਇਆ, ਗਿੱਦੜਬਾਹਾ ਦੇ ਵਿੱਚ ਤੁਸੀਂ ਮਾਨ ਸਾਹਿਬ ਨੂੰ ਮਿਲੇ, ਤੇ ਉਸ ਤੋਂ ਬਾਅਦ ਤੁਹਾਡੀ ਰਿਹਾਇਸ਼ ਜਿਹੜੀ ਤੁਸੀਂ ਬਠਿੰਡੇ ਕਰ ਲਈ।
ਹਾਂ, ਕਾਲੇ ਮੰਡੀ ਜਾਣਾ। ਹਾਂ, ਉੱਥੇ ਬਸ ਨਿੱਕੇ ਛੋਟੇ ਪੜ੍ਹਦਾ ਸੀ ਮੈਂ। ਹਾਂ, ਬਸ ਗਿੱਦੜਬਾਹਾ ਦੇ ਬਠਿੰਡਾ, ਬਸ ਉੱਥੇ ਹੀ ਸਾਡਾ ਬਸ ਐਸਾ ਪਿਆਰ ਬਣ ਗਿਆ ਸਾਡਾ।
ਵਾਹ ਜੀ, ਤਾਂ ਹੀ ਮੌਜਾਂ ਲੈ ਗਿਆ ਬਠਿੰਡੇ ਵਾਲਾ ਭੋਲਾ। ਕਿਆ ਬਾਤ, ਬਹੁਤ ਵਧੀਆ। ਤਾਂ ਦੋਸਤੋ, ਸਾਡੇ ਨਾਲ ਇਹ ਜਸਵੰਤ ਭੋਲਾ ਜੀ ਬੈਠੇ ਆ, ਉਹਨਾਂ ਦੀਆਂ ਗੱਲਾਂ ਬਾਤਾਂ ਹਜੇ ਤਾਂ ਹੋਰ ਬਹੁਤ ਕਰਨੀਆਂ ਹੈ। ਔਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਗੱਲਾਂ ਲੱਗੀਆਂ, ਔਰ ਸਾਡਾ ਜਿਹੜਾ ਚੈਨਲ ਹੈ Goldy Kotkapura, ਇਹ ਇੱਥੇ ਫਿਲਮਾਂ ਵੀ ਬੜੀਆਂ ਆਉਂਦੀਆਂ, ਸਾਡੇ ਪੰਜਾਬੀ ਸ਼ਾਰਟ ਫਿਲਮਾਂ ਅਸੀਂ ਬਣਾਉਂਦੇ ਹਾਂ ਔਰ ਕਮੇਡੀ ਵੀ ਆਉਂਦੀ ਹੈ। ਜਿਹੜੇ ਸੱਜਣ ਸਾਡਾ ਪ੍ਰੋਗਰਾਮ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਐਸੀਆਂ ਰੂਹਾਂ, ਐਸੇ ਕਲਾਕਾਰ, ਪੁਰਾਣੇ ਕਲਾਕਾਰਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ। ਔਰ ਭੋਲਾ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਅੱਜ ਸਾਡੇ ਕੋਲੇ ਪਹੁੰਚੇ ਹੈ।
Thank you, thank you.
ਔਰ ਜਾਂਦੇ ਜਾਂਦੇ ਇੱਕ ਗੀਤ ਹੋਰ ਛੋਟਾ ਜਿਹਾ ਗੁਣਗੁਣਾ ਦਿਓ, ਐ ਪਿਆਰਾ ਜਿਹੜਾ ਤੁਹਾਨੂੰ ਚੰਗਾ ਲੱਗਦਾ। ਸਾਰੇ ਗੀਤ ਤਾਂ ਸਾਰੇ ਹੀ ਪਿਆਰੇ ਹੈ, ਔਰ ਜਿਹੜਾ ਇੱਕ ਕਿਉਂਕਿ ਦਰਸ਼ਕ।
ਹਾਂ, ਸਾਰੇ ਪਿਆਰੇ। ਇੱਕ ਮੈਂ ਚਲੋ ਮਾਨ ਸਾਹਿਬ ਦੇ ਤੇ ਗੀਤ ਹੈਗੇ ਹੀ ਆ।
ਹਾਂਜੀ ਹਾਂਜੀ।
ਜਦੋਂ ਮੈਂ ਜਾਗਰਣ ਮਾਂ ਦੇ ਚਰਨਾਂ 'ਚ ਜਾਂਦੇ ਹਾਂ ਦਰਬਾਰ ਜਾਗਰਣ 'ਚ ਜਾਂਦੇ ਆਪਾਂ,
ਹਾਂ, ਜਗਰਾਤੇ ਵੀ ਤੁਸੀਂ ਬਹੁਤ ਕਰਦੇ ਹੋ। ਤੁਹਾਡੀ ਕਮੇਡੀ ਜਿਹੜੀ ਜਗਰਾਤੇ ਦੇ ਵਿੱਚ ਉਹ ਬੜੀ ਪਸੰਦ ਕਰਦੇ।
ਕਿਉਂਕਿ ਇੱਕ ਭੇਟ ਹੈ ਮਹਾਰਾਣੀ ਦੀ ਨਾ, ਹਾਸਾ ਜਾ ਵੀ ਚੱਲਦਾ।
ਮਹਾਮਾਈ ਦਾ ਨਾਮ ਵੀ ਲੈਂਦੇ ਹਾਂ ਤੇ ਹਾਸਾ ਮਜ਼ਾਕ ਵੀ ਬਹੁਤ ਖ- ਵਾਕਈ ਹੱਸਦਿਆਂ ਦੇ ਘਰ ਵਸਦੇ।
ਉਹ ਨਾ ਇੱਕ ਵੈਸੇ ਚਲੋ ਮਹਾਰਾਣੀ ਦੀ ਮਾਂ ਦਾ ਆਸ਼ੀਰਵਾਦ ਹੈ, ਇੱਕ ਕਮੇਡੀ ਛੋਟੀ ਹੈ ਤੇ ਲਾਈਨ ਇੱਕੋ ਹੀ ਹੈ, ਲੇਕਿਨ ਉਹ ਜਿਹੜਾ ਇੱਕ ਮਤਲਬ ਲੋਕ ਕਹਿੰਦੇ ਭੋਲੇ ਵੀਰੇ ਉਹ ਲਾਜ਼ਮੀ ਸੁਣਾ ਦੇ, ਭੋਲਾ ਪਾਗਲ ਹੈ, ਗੱਲ ਕੁਛ ਵੀ ਨਹੀਂ, ਤੇ ਉਹ ਗੱਲ ਲਾਈਨ ਇੱਕੋ ਹੀ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹੈਂ, ਸਾਰੀ ਸਾਰੀ ਰਾਤ ਮੈਂ ਜਾਗੇ ਕਰਤਾ ਹੂੰ ਕਿ ਸਾਰੀ ਸਾਰੀ ਰਾਤ ਮੈਂ ਭੇਟੇ ਗਾਤਾ ਹੂੰ।
ਹਾਂ ਹਾਂ।
ਭਗਤ ਜੀ ਭੋਲਾ ਪਾਗਲ ਹੈ, ਭੋਲਾ ਪਾਗਲ ਹੈ,
ਹਾਂਜੀ ਹਾਂਜੀ। ਵਾਹ, ਇਹ ਭੇਟ ਤੁਹਾਡੀ ਵਾਕਈ।
ਜਾਣੀ ਕਿ ਲਾਈਨ ਇੱਕੋ ਹੀ ਹੈ, ਲੇਕਿਨ ਉਹ ਲੋਕ ਇੰਜੋਏ ਕਰਦੇ ਹੈ।
ਹਾਂ ਬਿਲਕੁਲ ਬਿਲਕੁਲ। ਮਹਾਮਾਈ ਦਾ ਨਾਮ ਵੀ ਲੈਂਦੇ ਆ।
ਮਾਂ
ਐ ਤੁਸੀਂ ਜਗਰਾਤਾ ਲਾਈਨ ਦੇ ਵਿੱਚ ਬੜਾ ਭਗਤ ਖੁਸ਼ ਵੀ ਹੁੰਦੇ ਤੁਹਾਡੀਆਂ ਭੇਟਾਂ ਸੁਣ ਕੇ, ਔਰ ਹਾਸਾ ਮਜ਼ਾਕ ਵੀ, ਐਂਟਰਟੇਨਮੈਂਟ ਵੀ ਹੈ, ਔਰ ਮਹਾਮਾਈ ਦਾ ਨਾਮ ਵੀ ਲੈਂਦੇ ਆ।
ਹਾਂ ਹਾਂ ਉਹ ਚੱਲਦਾ ਰਹਿੰਦਾ। ਹੁਣ ਕਈ ਕਹਿੰਦੇ ਜੀ ਭੋਲਾ ਪਾਗਲ ਕਿਉਂ ਤੁਸੀਂ ਕਿਉਂ ਕਿਹਾ ਪਾਗਲ? ਉਹ ਮੈਂ ਕਿਹਾ ਪਾਗਲ ਦਾ ਮਤਲਬ ਇਹ ਹੈ ਵੀ ਅਸੀਂ ਮਾਂ ਨੂੰ ਪਾ ਲਿਆ,
ਹਾਂ ਬਿਲਕੁਲ, ਮਾਂ ਦੇ ਨਾਮ ਨਾਮ ਨਾਲ ਪਾਗਲ ਹੋਏ ਆ।
ਵੀ ਅਸੀਂ ਪਾਗਲ ਬਣ ਕੇ ਹਾਂ ਨਾਮ ਦੇ ਨਾਲ ਪਾਗਲ ਹੋਇਆ, ਮਾਂ ਨੂੰ ਅਸੀਂ ਪਾ ਲਿਆ।
ਹਾਂ ਬਿਲਕੁਲ, ਮਾਂ ਨੂੰ ਧਿਆਉਂਦੇ ਆ।
ਇਹਦਾ ਇਹਦਾ ਮੇਨ ਮਕਸਦ ਇਹ।
ਹਾਂ, ਭਗਤ ਨੱਚਦੇ ਨੱਚਦੇ ਕਹਿੰਦੇ ਨਾ ਪਾਗਲ ਹੋ ਗਏ, ਭੇਟਾਂ ਗਾਉਂਦੇ ਗਾਉਂਦੇ ਉਹਦੀ ਮਸਤੀ ਦੇ ਵਿੱਚ ਪਾਗਲ ਹੋਏ ਵੇ ਆ।
ਹਾਂ ਹਾਂ, ਮਾਂ ਨੇ ਸਾਨੂੰ, ਮਾਂ ਦਾ ਆਸ਼ੀਰਵਾਦ ਹੈ।
ਵਾਹ ਜੀ ਵਾਹ, ਬਹੁਤ ਵਧੀਆ, ਕਿਆ ਬਾਤ।
ਕਿਉਂ ਕਿਉਂਕਿ ਮੈਂ ਬਚਪਨ ਤੋਂ ਹੀ ਪਹਿਲਾਂ ਜਿਹੜੀ ਢੋਲਕ ਮੈਂ ਜਿਸ ਢੋਲਕ ਮੇਰੀ ਜਿਹੜੀ ਹੱਥ ਖੁੱਲਿਆ, ਉਹ ਜਾਗਰਣ 'ਚ ਹੀ ਖੁੱਲਿਆ ਮੇਰਾ ਹੱਥ ਜ਼ਿਆਦਾ।
ਹਾਂਜੀ ਹਾਂਜੀ, ਕਿਆ ਬਾਤ ਹੈ।
ਉਦੋਂ ਚੱਲਦੇ ਸੀ ਪੱਕੇ ਭਜਨ।
ਮਾਨ ਸਾਹਿਬ ਵੀ ਜਗਰਾਤੇ ਕਰਦੇ ਰਹੇ ਜੀ?
ਨਹੀਂ ਨਹੀਂ, ਮਾਨ ਸਾਹਿਬ ਨਹੀਂ, ਉਹ ਨਹੀਂ, ਉਹ ਤਾਂ ਆਪਦੇ ਇੱਧਰ ਆਪਦੇ
ਨਹੀਂ, ਉਹਨਾਂ ਦੀ ਕੈਸਟ ਵੀ ਆਈ ਸੀ ਨਾ ਭੇਟਾਂ ਦੀ, ਮਾਤਾ ਦੀ ਭੇਟਾਂ ਦੀ ਕੈਸਟ ਆਈ ਸੀ।
ਉਹ ਹਾਂ ਭੇਟਾਂ ਦੀ ਕੈਸਟ ਆਈ ਸੀਗੀ, ਜਾਗਰਣ ਨਹੀਂ ਕੀਤੇ ਉਹ, ਪਰ ਪਹਿਲਾਂ ਹੋਰ ਗੱਲਾਂ ਸੀ।
ਹਾਂਜੀ ਹਾਂਜੀ। ਹਾਂ, ਕਿਆ ਬਾਤ ਹੈ। ਚਲੋ ਦਰਸ਼ਕੋ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, thank you ਜੀ,
ਔਰ ਤੁਹਾਡੇ ਅੱਜ ਮੈਂ ਰੂਬਰੂ ਭੋਲਾ ਜੀ ਨੂੰ ਕੀਤਾ ਹੈ। ਮੈਨੂੰ ਲੱਗਦਾ ਹੈ ਸਾਡੀ ਇਹ ਜਿਹੜਾ ਪ੍ਰੋਗਰਾਮ ਹੈ, ਇੰਟਰਵਿਊ ਤੁਹਾਨੂੰ ਬੜੀ ਪਸੰਦ ਆਈ ਹੋਊਗੀ। ਔਰ ਬੜੇ ਹੀ ਸੰਤ ਫਕੀਰ ਦਿਮਾਗ ਦੇ ਬੰਦੇ, ਬਹੁਤ ਹੀ ਅੱਛੇ ਕਲਾਕਾਰ ਵੀ ਆਪ ਵੀ ਆਏ, ਔਰ ਗੁਰਦਾਸ ਮਾਨ ਜੀ ਦੇ ਸਭ ਤੋਂ ਪੁਰਾਣੇ ਸਾਥੀ ਆਪਾਂ ਕਹਿ ਸਕਦੇ ਹਾਂ ਜਸਵੰਤ ਭੋਲਾ ਜੀ ਨੂੰ ਅੱਜ ਤੁਹਾਡੇ ਰੂਬਰੂ ਕੀਤਾ। ਬਹੁਤ ਬਹੁਤ ਧੰਨਵਾਦ ਭੋਲਾ ਜੀ, ਬਹੁਤ ਬਹੁਤ ਸ਼ੁਕਰੀਆ ਸਾਰੇ ਦਰਸ਼ਕਾਂ ਦਾ, ਬੜੀ ਮਿਹਰਬਾਨੀ ਜੀ।
thank you, thank you, thank you, thank you, thank you Goldy.